ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਪੰਜਾਬ ਦੌਰੇ ਤੇ ਹਨ। ਉਹਨਾਂ ਨੇ ਲੁਧਿਆਣਾ ਵਿੱਚ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਦੇ ਸਮਰਥਨ ਵਿੱਚ ਅਨਾਜ ਮੰਡੀ 'ਚ ਰੈਲੀ ਨੂੰ ਸੰਬੋਧਨ ਕੀਤਾ। ਅਮਿਤ ਸ਼ਾਹ ਨੇ ਕਿਹਾ ਕਿ 4 ਤਰੀਕ ਨੂੰ 400 ਤੋਂ ਜ਼ਿਆਦਾ ਸੀਟਾਂ ਨਾਲ ਭਾਜਪਾ ਦੀ ਸਰਕਾਰ ਬਣਨ ਵਾਲੀ ਹੈ। ਮੈਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ ਹਾਂ ਕਿ ਭਾਜਪਾ ਦੀ ਸਰਕਾਰ ਬਣ ਰਹੀ ਹੈ, ਜੇਕਰ ਪੰਜਾਬ ਦੀ ਮਾਲਾ 'ਚੋਂ ਕੁਝ ਕਮਲ ਪੰਜਾਬ ਤੋਂ ਭੇਜ ਦਿਓ ਤਾਂ ਮੋਦੀ ਜੀ ਪੰਜਾਬ ਨੂੰ ਖੁਸ਼ਹਾਲ ਬਣਾਉਣ। ਇਸ ਦੇ ਨਾਲ ਹੀ ਅਮਿਤ ਸ਼ਾਹ ਨੇ ਕਿਹਾ ਕਿ ਬਿੱਟੂ ਮੇਰਾ 5 ਸਾਲ ਤੋਂ ਦੋਸਤ ਹੈ। ਅਮਿਤ ਸ਼ਾਹ ਨੇ ਭਗਵੰਤ ਮਾਨ ਨੂੰ ਕੇਜਰੀਵਾਲ ਦਾ ATM ਦੱਸਿਆ। ਇਸ ਨਾਲ ਅਮਿਤ ਸ਼ਾਹ ਨੇ ਕਿਹਾ ਕਿ ਪੰਜਾਬ ਵਿੱਚ ਭਗਵੰਤ ਮਾਨ ਦੀ ਸਰਕਾਰ ਲੰਬੀ ਨਹੀਂ ਚੱਲਣ ਵਾਲੀ। ਉਹਨਾਂ ਕਿਹਾ ਕਿ ਕੇਂਦਰ ਵਿੱਚ ਫੇਰ ਤੋਂ ਮੋਦੀ ਦੀ ਅਗਵਾਈ ਵਾਲੀ ਭਾਜਪਾ ਦੀ ਸਰਕਾਰ ਬਣਨ ਜਾ ਰਹੀ ਹੈ।
केजरीवाल को केस लड़ना है, फीस चाहिए तो पंजाब के ATM से उठा लेते हैं। केजरीवाल ने अपने पंजाब को भ्रष्टाचार का ATM बनाकर रखा है, ATM बना। उनको चुनाव लड़ना है, अपना क्रेडिट कार्ड, मान नाम का क्रेडिट कार्ड ATM में डालकर पैसा दिल्ली ले जाते हैं। और छोड़िए साहब, पंजाब के सूबे के मुख्यमंत्री का जलवा हमने देखा है, हमने देखा है। और आज हाल क्या हो गया, केजरीवाल को गुजरात जाना है तो मुख्यमंत्री पायलट बनकर उनके साथ जा रहे हैं। केजरीवाल को बंगाल जाना है, मान साहब पायलट बनकर उनके साथ जाते हैं। केजरीवाल को चेन्नई जाना है तो मान साहब पायलट बनकर चेन्नई चले जाते हैं। मुझे तो समझ नहीं आता ये केजरीवाल के पायलट है या पंजाब के मुख्यमंत्री है, मेरी समझ में ही नहीं आता। मगर एक काम अच्छा किया मान ने, केजरीवाल जेल में गए, साथ में नहीं गए, उसको अकेले भेज दिया। भैया मान साहब, ये भ्रष्टाचार बंद कर दीजिए। जहां जहां डबल इंजन सरकार बनी, मोदी जी ने विकास किया है। पंजाब में इस चुनाव में आप कुछ साथी भेज दीजिए, मैं बताता हूं, ये भगवंत मान की सरकार यहां भाजपा के विजय के बाद लंबा चलने वाली नहीं है, लंबा चलने वाली नहीं है।
ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਵੱਲੋਂ ਹੁਸ਼ਿਆਰਪੁਰ ਵਿੱਚ ਉਮੀਦਵਾਰ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਰੋਡ ਸ਼ੋਅ ਕੱਢਿਆ ਗਿਆ ਅਤੇ ਚੋਣ ਪ੍ਰਚਾਰ ਕੀਤਾ ਗਿਆ। ਆਪਣੇ ਸੰਬੋਧਨ ਦੌਰਾਨ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਸਾਲ 2014 ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਸਨ ਕਿ ਮੈਂ ਪ੍ਰਧਾਨ ਸੇਵਕ ਹਾਂ, 2019 ਵਿੱਚ ਕਹਿੰਦੇ ਸਨ ਮੈਂ ਚੌਂਕੀਦਾਰ ਹਾਂ, ਹੁਣ ਪ੍ਰਧਾਨ ਮੰਤਰੀ ਮੋਦੀ ਆਪਣੇ ਆਪ ਨੂੰ ਭਗਵਾਨ ਦਾ ਅਵਤਾਰ ਕਹਿ ਰਹੇ ਹਨ। ਉਹਨਾਂ ਜਨਤਾ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਇਸ ਵਾਰ ਅਜਿਹਾ ਬਟਨ ਦਬਾਇਆ ਜਾਵੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਹੰਕਾਰ ਚਕਨਾਚੂਰ ਹੋ ਜਾਵੇ।
2014 में कहते थे मैं प्रधान सेवक हूं, 2019 में बोले मैं चौकीदार हूं, आज कह रहे हैं मैं भगवान का अवतार हूं।
इस बार ऐसा बटन दबाना इनका अहंकार चूर चूर हो जाए, ऐसा बटन दबाना, ऐसा बटन दबाना। और दोस्तों, ये कहते हैं 400 सीट चाहिए, 400 सीट चाहिए। हमने पूछा क्यों चाहिए? बोले मोदी जी कुछ बड़ा काम करना चाहते हैं। हमने कहा क्या बड़ा काम करना चाहते हैं? तो पता चला ये आपका रिजर्वेशन खत्म करना चाहते हैं। बच के रहना दोस्तों, आज आप लोगों को कह के जा रहा हूं, जब तक केजरीवाल जिंदा है किसी की हिम्मत नहीं है जो रिजर्वेशन खत्म कर दे।
ਕਾਂਗਰਸ ਦੇ ਸੀਨੀਅਰ ਆਗੂ ਪ੍ਰਿਯੰਕਾ ਗਾਂਧੀ ਵਾਡਰਾ ਲੋਕ ਸਭਾ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਵਿੱਚ ਰੈਲੀ ਕਰਨ ਲਈ ਪੰਜਾਬ ਦੇ ਪਟਿਆਲਾ ਵਿਖੇ ਪਹੁੰਚੇ ਸਨ, ਜਿਸ ਦੌਰਾਨ ਉਹਨਾਂ ਨੇ ਕਾਂਗਰਸ ਆਗੂ ਅਤੇ ਸਾਬਕਾ ਕ੍ਰਿਕਟਰ ਨਵਜੋਤ ਸਿੱਧੂ ਦੀ ਪਤਨੀ ਨਵਜੋਤ ਕੌਰ ਨਾਲ ਮੁਲਾਕਾਤ ਕੀਤੀ, ਉਹਨਾਂ ਦਾ ਹਾਲ ਪੁੱਛਿਆ। ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਨੇ ਵੀ ਐਤਵਾਰ ਨੂੰ ਕਾਂਗਰਸ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਦੀ ਤਸਵੀਰ ਸਾਂਝੀ ਕਰਦੇ ਹੋਏ ਇੱਕ ਪੋਸਟ ਸ਼ੇਅਰ ਕੀਤੀ, ਜਿਸ ਵਿੱਚ ਨਵਜੋਤ ਸਿੱਧੂ ਦੀ ਬੇਟੀ ਅਤੇ ਬੇਟਾ ਨਜ਼ਰ ਆ ਰਹੇ ਹਨ। ਕਾਂਗਰਸ ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਵਾਡਰਾ ਨੇ ਨਵਜੋਤ ਸਿੱਧੂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ, ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ ਦਾ ਹਾਲ ਚਾਲ ਪੁੱਛਿਆ। ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਨੇ ਵੀ ਚੋਣ ਪ੍ਰਚਾਰ ਤੋਂ ਦੂਰੀ ਬਣਾ ਕੇ ਰੱਖੀ ਹੋਈ ਹੈ। ਇਸ ਵਾਰ ਨਵਜੋਤ ਸਿੱਧੂ ਨੇ ਕਾਂਗਰਸ ਲਈ ਇੱਕ ਵੀ ਮੀਟਿੰਗ ਨੂੰ ਸੰਬੋਧਨ ਨਹੀਂ ਕੀਤਾ, ਪਹਿਲਾਂ ਹੀ ਚੋਣ ਪ੍ਰਚਾਰ ਰੱਦ ਕਰ ਦਿੱਤਾ। ਇਸ ਸਮੇਂ ਸਿੱਧੂ IPL ਵਿੱਚ ਕਮੈਂਟਰੀ ਕਰ ਰਹੇ ਹਨ। ਸਿੱਧੂ ਦੀ ਪਤਨੀ ਕਾਫੀ ਸਮੇਂ ਤੋਂ ਬਿਮਾਰ ਸੀ, ਜਿਸ ਕਾਰਨ ਸਿੱਧੂ ਨੇ ਸਿਆਸਤ ਤੋਂ ਦੂਰੀ ਬਣਾ ਲਈ। ਹਾਲਾਂਕਿ ਹੁਣ ਸਿੱਧੂ ਦੀ ਪਤਨੀ ਦੀ ਸਿਹਤ ਵਿੱਚ ਕਾਫੀ ਸੁਧਾਰ ਹੋਇਆ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੱਧੂ, ਜੋ ਪਿਛਲੇ 20 ਸਾਲਾਂ 'ਚ ਪੰਜਾਬ ਦੀ ਸਿਆਸਤ ਵਿੱਚ ਵੱਡਾ ਨਾਂ ਬਣ ਕੇ ਉੱਭਰ ਰਹੇ ਸਨ, ਉਹ ਵੀ ਹੁਣ ਚੋਣਾਂ ਵਿੱਚ ਨਜ਼ਰ ਨਹੀਂ ਆ ਰਹੇ। ਨਵਜੋਤ ਸਿੱਧੂ ਦੀ ਆਵਾਜ਼ ਇੱਕ ਵਾਰ ਫਿਰ IPL ਵਿੱਚ ਗੂੰਜ ਰਹੀ ਹੈ, ਪਰ ਪੰਜਾਬ ਦੀ ਸਿਆਸਤ ਕਾਰਨ ਉਹ ਚੁੱਪ ਹੋ ਗਏ ਹਨ। 1 ਜੂਨ ਨੂੰ ਪੂਰੇ ਪੰਜਾਬ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਇਸ ਦੌਰਾਨ ਸਰਕਾਰੀ ਅਤੇ ਗੈਰ ਸਰਕਾਰੀ ਦਫ਼ਤਰਾਂ, ਬੈਂਕਾਂ, ਅਦਾਰਿਆਂ, ਫੈਕਟਰੀਆਂ ਅਤੇ ਦੁਕਾਨਾਂ ਵਿੱਚ ਪੇਡ ਛੁੱਟੀ ਰਹੇਗੀ। ਪੰਜਾਬ ਵਿੱਚ 1 ਜੂਨ ਨੂੰ ਲੋਕ ਸਭਾ ਚੋਣਾਂ ਲਈ ਵੋਟਾਂ ਕਾਰਨ ਇਹ ਛੁੱਟੀ ਕੀਤੀ ਗਈ ਹੈ। ਇਸ ਦੌਰਾਨ 30 ਮਈ 2024 ਨੂੰ ਸ਼ਾਮ 6 ਵਜੇ ਤੋਂ 1 ਜੂਨ 2024 ਨੂੰ ਸ਼ਾਮ 6 ਵਜੇ ਤੱਕ, 4 ਜੂਨ 2024 ਵੋਟਾਂ ਦੀ ਗਿਣਤੀ ਵਾਲੇ ਦਿਨ ਸ਼ਰਾਬ ਦੇ ਠੇਕੇ ਬੰਦ ਰਹਿਣਗੇ। ਕਮਿਸ਼ਨਰ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਇਸ ਦੌਰਾਨ ਹੋਟਲਾਂ, ਰੈਸਟੋਰੈਂਟਾਂ ਅਤੇ ਪੱਬਾਂ ਵਿੱਚ ਸ਼ਰਾਬ ਨਹੀਂ ਦਿੱਤੀ ਜਾਵੇਗੀ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹਰ ਸਿਆਸੀ ਪਾਰਟੀ ਜ਼ੋਰਾਂ ਸ਼ੋਰਾਂ ਨਾਲ ਪ੍ਰਚਾਰ ਕਰਨ ਵਿੱਚ ਲੱਗੀ ਹੋਈ ਹੈ। ਲੋਕ ਮਿਲਣੀ ਦੌਰਾਨ ਭਗਵੰਤ ਮਾਨ ਨੇ ਵਿਰੋਧੀਆਂ ਤੇ ਨਿਸ਼ਾਨਾ ਵਿੰਨ੍ਹਿਆ। ਭਗਵੰਤ ਮਾਨ ਨੇ ਕਿਹਾ ਕਿ ਜਿੰਨੀ ਦੇਰ ਅਕਾਲੀ ਦਲ, ਕਾਂਗਰਸੀ ਅਤੇ ਭਾਜਪਾ ਵਾਲਿਆਂ ਦੀ ਜੜ੍ਹ ਨਹੀਂ ਪੁੱਟਦੇ, ਅਸੀਂ ਓਨੀ ਦੇਰ ਨਹੀਂ ਥੱਕਦੇ।
ਵੀਰੋ, ਇਹ ਬਹੁਤ ਖੁਸ਼ੀ ਦੇਣ ਵਾਲੀ ਗੱਲ ਹੈ, ਸਕੂਨ ਦੇਣ ਵਾਲੀ ਗੱਲ ਹੈ ਕਿ ਜਦੋਂ ਦੂਜੀਆਂ ਪਾਰਟੀਆਂ ਨੂੰ ਬੰਦਾ ਨਹੀਂ ਲੱਭ ਰਿਹਾ, ਦਿਹਾੜੀ ਤੇ ਵੀ ਨਹੀਂ ਲੱਭ ਰਿਹਾ, ਤੇ ਉੱਥੇ ਤੁਸੀਂ ਇੱਥੇ ਭਗਵੰਤ ਮਾਨ ਦੀਆਂ ਰੈਲੀਆਂ 'ਚ ਇੰਨੇ ਵੱਡੇ ਵੱਡੇ ਇਕੱਠਾਂ 'ਚ ਆ ਜਾਂਦੇ ਤੁਸੀਂ। ਕਮਾਲ ਹੈ। ਇਹ ਤਾਂ ਕੋਈ ਇਹ ਬੰਦੇ ਦੇ ਵੱਸ ਦੀ ਗੱਲ ਨਹੀਂ, ਇਹ ਤਾਂ ਕੋਈ ਰੱਬ ਹੀ ਕਰ ਰਿਹਾ ਕੁਛ ਬਸ।
ਤੁਹਾਡਾ ਇੱਥੇ ਆਉਣਾ, ਤੁਹਾਨੂੰ ਬਲ ਬਖਸ਼ਣਾ ਪ੍ਰਮਾਤਮਾ ਵੱਲੋਂ ਕਿ ਜਾਓ ਉੱਥੇ, ਕੁਛ ਨਾ ਕੁਛ ਤਾਂ ਹੋ ਰਿਹਾ ਬਈ ਰੱਬ ਵੱਲੋਂ। ਇਹ ਬੰਦੇ ਦੇ ਵੱਸ ਦੀ ਗੱਲ ਨਹੀਂ। ਜੇ ਬੰਦੇ ਦੇ ਵੱਸ ਦੀ ਗੱਲ ਹੁੰਦੀ, ਅਕਾਲੀ ਦਲ ਦੀਆਂ ਰੈਲੀਆਂ 'ਚ ਇਕੱਠ ਹੋ ਜਾਂਦਾ, ਕਾਂਗਰਸੀਆਂ ਦੀਆਂ ਇਕੱਲੇ ਰੈਲੀਆਂ 'ਚ ਇਕੱਠ ਹੋ ਜਾਂਦਾ। ਉਹ ਸੁਖਬੀਰ ਬਾਦਲ ਨੇ ਜੀਪ ਤੇ ਉੱਤੇ ਛੱਤ ਲਵਾ ਰੱਖੀ ਹੈ, ਬੰਦ ਦੁਕਾਨਾਂ ਨੂੰ ਐ ਕਰਦਾ ਫਿਰਦਾ ਰਹਿੰਦਾ, ਕੋਈ ਹੁੰਦਾ ਹੀ ਨਹੀਂ ਆਲੇ ਦੁਆਲੇ। ਆਹ ਹਾਲਤ ਹੋ ਗਈ ਉਹਨਾਂ ਦੀ। ਸੋ ਖਡੂਰ ਸਾਹਿਬ ਹਲਕੇ ਤੋਂ ਝਾੜੂ ਵਾਸਤੇ ਕਹਿਣ ਆਇਆ, ਪਾਰਟੀਆਂ ਸੰਗਠਨ ਵੱਡੇ ਹੁੰਦੇ ਆ, ਵਿਅਕਤੀ ਵੱਡਾ ਨਹੀਂ ਹੁੰਦਾ, ਸੰਗਠਨ ਵੱਡਾ ਹੁੰਦਾ ਹੈ। ਸਰਕਾਰ ਆਪਣੇ ਕੋਲੇ 4 ਜੂਨ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਤੇ ਲਾਲਜੀਤ ਭੁੱਲਰ ਦੀ ਜ਼ਿੰਮੇਵਾਰੀ ਸ਼ੁਰੂ। ਇਹ ਦਿੱਲੀ ਜਾ ਕੇ ਬੋਲੂਗਾ, ਮੰਤਰੀ ਰਿਹਾ, ਤਜਰਬਾ ਬੋਲਣ ਦਾ ਵੀ ਤੇ ਅਫਸਰਾਂ ਤੋਂ ਕੰਮ ਕਰਾਉਣ ਦਾ ਵੀ ਤਜਰਬਾ ਹੈ। ਤਾਂ ਕੋਈ ਮਾਈ ਦਾ ਲਾਲ ਇਹੋ ਜਿਹਾ ਨਹੀਂ ਹੋ ਸਕਦਾ ਜਿਹੜਾ 1 ਰੁਪਈਆ ਵੀ ਸਾਡੇ ਪੰਜਾਬ ਦਾ ਹੱਕ ਮਾਰ ਜੇ। ਉੱਥੇ ਸੈਂਟਰ 'ਚ ਭੇਜੋ 13-0। ਦੇਖੋ ਖਡੂਰ ਸਾਹਿਬ ਵਾਲਿਓ, ਮਗਰ ਨਾ ਰਹਿ ਜਿਓ, ਲਾਂਭਾ ਨਾ ਕੋਈ ਆ ਜੇ। ਜੇ ਤਿਆਰ ਹੋ ਕਿ ਹਾਂ, ਦੋਸਤਾਂ ਮਿੱਤਰਾਂ ਪਰਿਵਾਰਾਂ ਨੂੰ ਵੀ ਕਹਾਂਗੇ ਕਿ ਭਾਈ ਭਗਵੰਤ ਮਾਨ ਦੇ ਹੱਥ ਮਜ਼ਬੂਤ ਕਰਨੇ ਨੇ, ਮੈਨੂੰ ਵੋਟ ਪਹੁੰਚੂਗੀ ਸਮਝ ਲਓ, ਤਾਂ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਮੈਨੂੰ ਥੋੜਾ ਜਿਹਾ ਸਕੂਨ ਦੇ ਦਿਓ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਾਕੀ ਕੰਮਾਂ ਵਾਲੇ ਪਾਸਿਓਂ ਸਾਰੀਆਂ ਕਸਰਾਂ ਕੱਢ ਦੂੰਗਾ। ਮੈਂ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਬੱਸ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਹਵੇਲੀ 'ਚ ਹਿੱਸਾ ਨਹੀਂ ਪਾਉਣਾ, ਢਾਬੇ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਠੇਕੇ 'ਚ ਹਿੱਸਾ ਨਹੀਂ ਪਾਉਣਾ। ਮੈਂ ਹਿੱਸਾ ਪਾਉਣਾ ਤਾਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਂਗਾ। ਤਾਂ ਕਰਕੇ ਤੁਹਾਡੇ ਕੋਲੇ ਆਇਆ। ਬਟਨ ਚੌਥੇ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ, ਇਹ ਵੀ ਨੋਟ ਕਰ ਲਿਓ। ਹਫਤਾ ਰਹਿ ਗਿਆ ਬਸ। ਬਹੁਤ ਲੋਕਾਂ ਦੇ ਮੈਨੂੰ ਫੋਨ ਆ ਰਹੇ ਨੇ, ਬਹੁਤ ਲੋਕ ਮੈਨੂੰ ਮਿਲਦੇ ਨੇ ਰਾਹ 'ਚ, ਪਿੰਡਾਂ 'ਚ ਜਦੋਂ ਲੰਘਦਾ ਮੈਂ, ਪਿੰਡ ਆ ਜਾਂਦੇ ਆ ਸਰੋਪੇ ਲੈ ਕੇ ਮਾਨ ਸਨਮਾਨ ਕਰਨ। ਇਹੀ ਕਹਿੰਦੇ ਆ, ਕੰਨ 'ਚ ਹੀ ਕਹਿ ਦਿੰਦੇ ਆ, ਕਹਿੰਦੇ ਫਿਕਰ ਨਾ ਕਰੀ, ਬਸ ਬਸ। ਮੈਂ ਕਿਹਾ ਠੀਕ ਹੈ ਜੀ। ਕਹਿੰਦੇ ਹੋ ਗਿਆ ਕੰਮ, ਕਹਿੰਦੇ ਅੰਦਰੋਂ ਤਾਂ ਅਸੀਂ ਬਹੁਤ ਅੱਕੇ ਬੈਠੇ ਆ।
ਔਰ ਜਿੰਨਾ ਚਿਰ ਅਕਾਲੀਆਂ ਕਾਂਗਰਸੀਆਂ ਦੀ ਜੜ ਨਹੀਂ ਪੱਟੀ ਜਾਂਦੀ, ਓਨਾ ਚਿਰ ਮੈਂ ਥੱਕਦਾ ਨਹੀਂ। ਮੈਂ ਤਾਂ ਨਹੀਂ ਵਿਹਲਾ ਬਹਿੰਦਾ, ਤੜਕੇ ਤੁਰ ਪੈਂਦਾ ਮੈਂ ਤਾਂ। ਹੁਣ ਤੀਜਾ ਪ੍ਰੋਗਰਾਮ ਹੈ ਇਹ, ਇਹ ਤੋਂ ਪਹਿਲਾਂ ਦੋ ਇੰਟਰਵਿਊਆਂ ਕਰਤੀਆਂ ਟੀਵੀ ਤੇ, ਇਹ ਤੋਂ ਬਾਅਦ ਦੋ ਹੋਰ ਨੇ, ਇੱਕ ਫਿਰੋਜ਼ਪੁਰ, ਇੱਕ ਗੁਰੂ ਹਰਸਹਾਏ। ਜਾ ਕੇ ਰਹੂੰਗਾ ਬਠਿੰਡੇ ਅੱਜ ਰਾਤ ਨੂੰ, ਕੱਲ ਨੂੰ ਅਬੋਹਰ, ਗਿੱਦੜਬਾਹਾ, ਰਾਮਪੁਰਾ ਫੂਲ, ਭਦੌੜ, ਬਰਨਾਲਾ। ਜਿੱਥੇ ਜਿੱਥੇ ਜਾਂਦੇ ਹਾਂ ਸੁਹਾਗਾ ਹੀ ਫਿਰਦਾ ਜਾਂਦਾ। ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਇਹ ਨਾ ਸੋਚ ਲਿਓ ਹੁਣ ਜੇ ਭਗਵੰਤ ਮਾਨ ਸਾਡੇ ਪਿੰਡ ਵੀ ਆ ਜਾਂਦਾ ਅਸੀਂ ਵੀ ਵੋਟ ਪਾ ਦਿੰਦੇ। ਵੀਰੋ, ਮੈਂ ਆਪਦੇ ਵਾਸਤੇ ਵੋਟਾਂ ਨਹੀਂ ਮੰਗ ਰਿਹਾ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਿਹਾ, ਤੁਹਾਡੇ ਜਵਾਕਾਂ ਵਾਸਤੇ। ਨੌਕਰੀਆਂ ਦੇਣੀਆਂ, 43,000 ਤਾਂ ਦੇਤੀਆਂ, ਲੱਖਾਂ ਨੌਕਰੀਆਂ ਹਜੇ ਹੋਰ ਦੇਣੀਆਂ। ਬਿਜਲੀ ਦਾ ਬਿੱਲ ਤੁਹਾਨੂੰ ਆਉਂਦਾ ਨਹੀਂ, 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ। ਵੀਰੋ, ਥਰਮਲ ਪਲਾਂਟ ਆਪਾਂ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਹੁਣ ਇੰਡਸਟਰੀ ਵਾਲੀ ਬਿਜਲੀ ਵੀ ਸਸਤੀ ਕਰੂੰ, ਉਹਦੇ ਨਾਲ ਇੰਡਸਟਰੀ ਆਊਗੀ, ਆਪਣੇ ਜਵਾਕਾਂ ਨੂੰ ਕੰਮ ਮਿਲੂਗਾ, ਆਪਣੇ ਧੀਆਂ ਪੁੱਤਾਂ ਨੂੰ ਕੰਮ ਮਿਲੂਗਾ। ਬਹੁਤ ਕੁਝ ਸੋਚੀ ਬੈਠਾ ਪੰਜਾਬ ਵਾਸਤੇ, ਬਸ ਇਹੀ ਸੋਚਦਾ ਮੈਂ, ਹੋਰ ਤਾਂ ਮੈਨੂੰ ਕੋਈ ਕੰਮ ਹੀ ਨਹੀਂ। ਹੁਣ ਪੈਸੇ ਪੂਸੇ ਕਮਾਉਣ ਵਾਲੀ ਗੱਲ ਛੱਡ ਦੋ ਵੀਰੋ, ਗੱਲ ਤਾਂ ਲੰਘ ਗਈ ਹੁਣ ਤਾਂ ਗੱਲ ਤਾਂ ਲੰਘ ਗਈ। ਪੈਸਾ ਪੂਸਾ ਮੇਰੇ ਵਾਸਤੇ ਕੋਈ ਅਹਿਮੀਅਤ ਨਹੀਂ ਰੱਖਦਾ। ਜਿੰਨਾ ਪਿਆਰ ਤੁਸੀਂ ਦੇਈ ਜਾਂਦੇ ਹੋ, ਇਹਦਾ ਕੋਈ ਮੁੱਲ ਹੈ ਕਿਸੇ ਕਰੰਸੀ 'ਚ? ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਸੁਣਾਉਣਾ, ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਮੈਨੂੰ। ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ ਜਦੋਂ, ਇਹ ਤਾਂ ਘਰ ਹੈ, ਇਹ ਤਾਂ ਬਾਬੇ ਦਾ ਘਰ ਹੈ, ਇੱਥੇ ਤਾਂ 13-13 ਤੋਲੀਆਂ ਸੀ। ਜਦੋਂ ਉਦਾਸੀਆਂ ਤੇ ਲੋਕਾਂ ਨੂੰ ਹੋਕਾ ਦਿੰਦੇ ਫਿਰਦੇ ਸੀ ਸੱਚ ਦਾ, ਤਾਂ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆਂ ਰਬਾਬ ਛੇੜ, ਬਾਣੀ ਉਚਰਨੀ ਹੈ। ਮਰਦਾਨੇ ਨੇ ਰਬਾਬ ਛੇੜੀ, ਬਾਣੀ ਉਚਰਨ ਲੱਗ ਗਏ। ਆ ਗੂੰਜੀ ਆਵਾਜ਼ ਅਸਮਾਨ 'ਚ ਸੱਚ ਦੀ। ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਆਪਣੇ ਪਿੰਡ ਦੀ ਜੂਹ ਤੇ ਕੋਈ ਬਹੁਤ ਸੱਚਾ ਬੰਦਾ ਆ ਗਿਆ, ਰੱਬ ਦਾ ਫਕੀਰ ਆ ਗਿਆ, ਸਿੱਧੀ ਰੱਬ ਨਾਲ ਹੈ, ਇਹਦੀ ਸਤਸੰਗ ਕਰ ਲਈਏ, ਕਿਸਮਤਾਂ ਪਲਟ ਦਊਗਾ, ਕਿਸਮਤਾਂ ਬਦਲ ਦਊਗਾ। ਪਿੰਡ ਦੇ ਲੋਕ ਇਕੱਠੇ ਹੋ ਕੇ ਚਲੇ ਗਏ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਕਿੱਧਰ? ਕਹਿੰਦੇ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਰਾਹ ਔਖੇ ਨੇ, ਅਸੀਂ ਸੱਚ ਦੇ ਰਾਹਾਂ ਦੇ ਪੰਧੀ ਹਾਂ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ, ਰਹਿਣ ਦਿਓ। ਕਹਿੰਦੇ ਨਾ ਜੀ, ਅਸੀਂ ਤਾਂ ਨਾਲ ਜਾਵਾਂਗੇ। ਗੁਰੂ ਸਾਹਿਬ ਕਹਿੰਦੇ ਆ ਜਾਓ ਫਿਰ। ਤੁਰੇ ਗਏ, ਤੁਰੇ ਗਏ, ਤੁਰੇ ਗਏ।
ਅੱਗੇ ਚਾਂਦੀ ਦੇ ਢੇਰ ਆ ਗਏ, ਚਾਰੇ ਪਾਸੇ ਚਾਂਦੀ ਹੋਈ ਚਾਂਦੀ। ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨਾਂ ਨੇ ਚਾਂਦੀ ਚੱਕੀ, ਕਹਿੰਦੇ ਮਾਰੋ ਗੋਲੀ ਸੱਚ ਨੂੰ, ਆਪਣਾ ਕੰਮ ਬਣ ਗਿਆ। ਉਹ ਚਾਂਦੀ ਲੈ ਕੇ ਘਰੇ ਮੁੜ ਗਏ। ਕਾਫਲਾ ਅੱਧਾ ਰਹਿ ਗਿਆ। ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਜੀ, ਅਸੀਂ ਤਾਂ ਨਾਲ ਤੁਰਾਂਗੇ। ਕਹਿੰਦੇ ਰਾਹ ਔਖੇ ਆ ਸਕਦੇ ਆ। ਕਹਿੰਦੇ ਆਉਣ ਦਿਓ ਗੁਰੂ ਜੀ। ਤੁਰੇ ਗਏ, ਤੁਰੇ ਗਏ, ਤੁਰੇ ਗਏ। ਅੱਗੇ ਸੋਨੇ ਦੇ ਢੇਰ ਆ ਗਏ। ਜਿਹਨੂੰ ਸੋਨਾ ਚਾਹੀਦਾ ਸੀ ਉਹਨੇ ਸੋਨਾ ਚੱਕ ਲਿਆ। ਕਹਿੰਦੇ ਚੱਲ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ ਆਪਾਂ। ਉਹ ਚਾਂਦੀ ਲੈ ਕੇ ਮੁੜ ਗਏ, ਆਪਾਂ ਨੂੰ ਸੋਨਾ ਮਿਲ ਗਿਆ। ਬੰਦੇ ਹੀ 10 ਰਹਿ ਗਏ ਜੀ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਕਹਿੰਦੇ ਅਸੀਂ ਸੋਨੇ ਚਾਂਦੀ ਵਾਲੇ ਨਹੀਂ ਗੁਰੂ ਜੀ, ਅਸੀਂ ਤਾਂ ਨਾਲ ਤੁਰਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਰਾਹ ਔਖੇ ਆ ਸਕਦੇ ਆ। ਕਹਿੰਦੇ ਆਉਣ ਦਿਓ। ਤੁਰੇ ਗਏ, ਤੁਰੇ ਗਏ, ਤੁਰੇ ਗਏ। ਹੀਰੇ ਮੋਤੀਆਂ ਦੇ ਢੇਰ ਆ ਗਏ। ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕੇ ਲੈ, ਕਹਿੰਦਾ ਆਪਾਂ ਉਹਨਾਂ ਦੋਨਾਂ ਤੋਂ ਹੀ ਵਧੀਆ ਰਹਿ ਗਏ। ਰਹਿ ਗਿਆ ਇਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਤੂੰ? ਕਹਿੰਦਾ ਮੈਂ ਤਾਂ ਨਹੀਂ ਜਾਂਦਾ ਬਾਬਾ ਜੀ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ, ਮੈਂ ਤੁਹਾਡੇ ਨਾਲ ਹੀ ਰਹੂੰ। ਗੁਰੂ ਸਾਹਿਬ ਕਹਿੰਦੇ ਮਰਦਾਨਿਆ, ਨਾ ਤੇਰੇ ਕੋਲੇ ਸੋਨਾ, ਨਾ ਚਾਂਦੀ ਆ, ਨਾ ਹੀਰੇ ਆ, ਨਾ ਮੋਤੀ ਆ, ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਬਾਬਾ ਮਰਦਾਨਾ ਜੀ ਕਹਿੰਦੇ ਗੁਰੂ ਜੀ ਉਹਨਾਂ ਕਮਲਿਆਂ ਨੂੰ ਕਿਵੇਂ ਸਮਝਾਵਾਂ, ਉਹ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਆਪਦੇ ਘਰਾਂ ਨੂੰ ਮੁੜ ਗਏ ਕਿ ਮੈਂ ਉਹਨਾਂ ਤੋਂ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੈਨੂੰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲ ਹੈ? ਵੀਰੋ, ਪਿੰਡ ਦੇ ਮੈਂਬਰ ਪੰਚਾਇਤ ਤੋਂ ਲੈ ਕੇ ਸਰਪੰਚ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਤੋਂ ਲੈ ਕੇ MLA, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਕੌਣ ਬਣਾਉਂਦਾ? ਲੋਕ। ਜਦੋਂ ਲੋਕ ਹੀ ਮੇਰੇ ਨਾਲ ਹੈ, ਫਿਰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋ ਸਕਦਾ ਜੀ? ਫਿਰ ਪੈਸੇ ਚਾਹੀਦੇ ਆ, ਫਿਰ ਪੈਸਾ ਕੀ ਕਰੂਗਾ? ਤੁਹਾਡੇ ਪਿਆਰ ਮੂਹਰੇ ਪੈਸਾ ਟਿਕ ਜੂ? ਨਾ ਟਿਕ ਨਹੀਂ ਸਕਦਾ। ਸੋ ਮੇਰੇ ਤੇ ਯਕੀਨ ਰੱਖਿਓ, ਇਮਾਨਦਾਰੀ ਦਾ ਪ੍ਰਮਾਤਮਾ ਸਮੱਤ ਬਖਸ਼ੇ। 2.25 ਸਾਲ ਹੋ ਗਏ, 1 ਰੁਪਈਏ ਦਾ ਇਲਜ਼ਾਮ ਨਹੀਂ ਲੱਗਿਆ ਅਜੇ ਤੱਕ, 1 ਰੁਪਈਏ ਦਾ ਨਹੀਂ। ਇਹਨਾਂ ਨੇ ਢੇਰਾਂ ਦੇ ਢੇਰ ਇਕੱਠੇ ਕਰ ਲੈਣੇ ਸੀ, ਤਾਂ ਹੀ ਤਾਂ ਹੁਣ ਝਪਕਦੇ ਫਿਰਦੇ ਆ, ਤਾਂ ਹੀ ਤਾਂ ਮਿੰਨਤਾਂ ਕਰਦੇ ਫਿਰਦੇ ਆ ਲੋਕਾਂ ਦੀਆਂ। ਪਾਲੇ ਮਹਿਲ, ਆਹ ਪਾਲੇ ਹੋਟਲ।
ਮੁੱਖ ਮੰਤਰੀ ਬਣ ਜਾਂਦੇ ਸੀ, ਅੰਦਰੋਂ ਕੁੰਡਾ ਲਾ ਲੈਂਦੇ ਸੀ ਮਹਿਲ ਦਾ, ਕਹਿੰਦੇ ਲੋਕ ਨਾ ਆਉਣ। ਹੁਣ 4.75 ਸਾਲਾਂ ਬਾਅਦ ਕੁੰਡਾ ਖੋਲਦੇ ਸੀ। 22 ਚ ਕੀ ਕੀਤਾ? ਕੁੰਡਾ ਤਾਂ ਲਾਇਆ ਹੋਇਆ ਸੀ ਉਹਨਾਂ ਨੇ, ਲੋਕ ਬਾਹਰੋਂ ਕੁੰਡਾ ਲਾ ਗਏ। ਜਦੋਂ ਐ ਖੋਲਣ ਲੱਗੇ, ਕਹਿੰਦੇ ਖੁੱਲਦਾ ਕਿਉਂ ਨਹੀਂ? ਉਹ ਕਹਿੰਦੇ ਲੋਕ ਲਾ ਗਏ ਬਾਹਰੋਂ, ਹੁਣ ਤੁਸੀਂ ਇੱਥੇ ਹੀ ਰਹੋ ਬਸ, ਸਤਿ ਸ੍ਰੀ ਅਕਾਲ। ਉਹ ਫਿਰਦੇ ਆ ਉੱਥੇ। ਰੋਣ ਲੱਗ ਗਈ ਬੀਬਾ ਹਰਸਿਮਰਤ ਕੌਰ ਬਠਿੰਡੇ ਇੱਕ ਰੈਲੀ 'ਚ ਰੋਣ ਲੱਗ ਗਈ। ਹਜੇ ਤਾਂ ਅੱਖਾਂ ਜਿਹੀਆਂ ਗਿੱਲੀਆਂ ਹੋਈਆਂ ਨੇ, ਹਜੇ ਤਾਂ ਨਾਂ ਲੈ ਲੈ ਕੇ ਰੋਇਆ ਕਰਨਗੇ ਮੇਰਾ। 4 ਜੂਨ ਤੋਂ ਬਾਅਦ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਐ ਕਰੇ। ਅੰਦਰਲੀ ਗੱਲ ਦੱਸ ਦੇਣਾ, ਗਾਹਾਂ ਨਾ ਗੱਲ ਕਰ ਦਿਓ, ਇੱਥੇ ਹੀ ਰੱਖਿਓ ਗੱਲ ਨੂੰ। ਬਾਦਲ ਕਿਆਂ ਤੇ ਕਾਂਗਰਸੀਆਂ ਨੇ ਜਿਹੜੇ ਇਹਨਾਂ ਦੇ ਘਰੇ ਸਫਾਈ ਵਾਲੇ ਸੀ ਉਹਨਾਂ ਨੂੰ ਕਹਿਤਾ, ਝਾੜੂ ਨਹੀਂ ਫੇਰਨਾ, ਪੋਚਾ ਹੀ ਲਾ ਦਿਆ ਕਰੋ ਬਸ। ਝਾੜੂ ਦੇ ਤਾਂ ਮਾਂਜੇ ਹੋਏ ਆ, ਝਾੜੂ ਨਹੀਂ ਸਾਨੂੰ ਦਿਖਣਾ ਚਾਹੀਦਾ, ਪੋਚਾ। ਆਹ ਹਾਲਤ ਹੈ ਇਹਨਾਂ ਦੀ। ਇਹ ਮੈਂ ਨਹੀਂ, ਮੇਰੀ ਕੋਈ ਔਕਾਤ ਨਹੀਂ, ਤੁਹਾਡੀ ਹੈ, ਇਹ ਤੁਹਾਡੀ ਹੈ। ਮੈਂ ਤਾਂ ਵਿੱਚ ਉਹ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ, ਉਹ ਗੱਲ ਹੋ ਜਾਂਦੀ ਹੈ। ਕੰਮ ਤੁਸੀਂ ਕਰਦੇ ਹੋ ਇਹ। ਲੈ ਐਤਕੀ ਫਿਰ 1 ਤਰੀਕ ਨੂੰ ਕਰ ਦਿਓ ਬਸ, ਫੇਰ ਦਿਓ ਝਾੜੂ। ਕੇਜਰੀਵਾਲ ਸਾਹਿਬ ਵੀ ਆ ਗਏ, ਉਹ ਅੱਜ ਹੁਸ਼ਿਆਰਪੁਰ ਨੇ, ਫਿਰੋਜ਼ਪੁਰ ਨੇ, ਬਠਿੰਡੇ ਨੇ, ਉਹ ਅਲੱਗ ਤੋਂ ਪ੍ਰੋਗਰਾਮ ਕਰਨਗੇ, ਮੈਂ ਅਲੱਗ ਤੋਂ ਕਰੂੰਗਾ। ਚਲੋ ਪਾਰਟੀ ਸਾਡੇ ਕੋਲੇ, ਬਾਕੀ ਸਾਡੇ ਲੀਡਰ ਅੰਦਰ ਦੇ ਰੱਖਿਆ, ਮਨੀਸ਼ ਸਿਸੋਦੀਆ ਅੰਦਰ ਕਰ ਰੱਖਿਆ, ਸਤਿੰਦਰ ਜੈਨ ਅੰਦਰ ਕਰ ਰੱਖਿਆ। ਤਾਂ ਸਾਡੇ ਕੋਲੇ ਜਿੰਨੇ ਕੁ ਲੀਡਰ ਹੈਗੇ ਆ, ਅਸੀਂ ਤਾਂ ਕਰਾਂਗੇ ਜੀ, ਇਸ ਤਾਂ ਲੋਕਾਂ 'ਚ ਜਾਵਾਂਗੇ। ਪਰ ਤੁਸੀਂ ਇਹ ਨਾ ਕਹਿ ਦਿਓ ਕਿ ਯਾਰ ਜੇ ਆਮ ਆਦਮੀ ਪਾਰਟੀ ਵਾਲੇ ਸਾਡੇ ਪਿੰਡ ਆ ਜਾਂਦੇ ਫਿਰ ਵੋਟਾਂ ਪਾ ਦਿੰਦੇ। ਕਿਉਂ ਬਈ? ਮੈਂ ਕਿਹੜਾ ਵੋਟਾਂ ਆਪਦੇ ਵਾਸਤੇ ਮੰਗਦਾ, ਤੁਹਾਡੇ ਜਵਾਕਾਂ ਵਾਸਤੇ। ਹੈਂ ਜੀ। ਦੇਖੋ ਤੁਸੀਂ ਬਹੁਤ ਤੇਜ਼ ਹੋ, ਨਾਲੇ ਸਾਰੀ ਕਿੱਕਲੀ ਆਉਂਦੀ ਹੈ, ਫਿਰ ਵੀ ਕਹਿੰਦੇ ਸੁਣਾ ਜੋ। ਉਹਨਾਂ ਦੇ ਜ਼ਖਮਾਂ ਤੇ ਐ ਭੁੱਖ ਭੁੱਖ ਕੇ ਨੂਣ ਪਾਉਣੇ ਆ ਉਹਨਾਂ ਦੇ ਤੁਸੀਂ। ਸੋ ਵੀਰੋ ਕਿੱਕਲੀ ਸੁਣਾ ਦੂੰਗਾ, ਪਰ ਉਹ ਤੋਂ ਪਹਿਲਾਂ ਮੈਨੂੰ ਦੋ ਨਾਰੇ ਐਸੇ ਲਾ ਦਿਓ ਤਾਂ ਕਿ ਮੈਨੂੰ ਇਹ ਸਕੂਨ ਮਿਲੇ ਕਿ ਮੈਂ ਫਿਰ ਸੁਲਤਾਨਪੁਰ ਲੋਧੀ ਵਾਲਿਆਂ ਵੱਲੋਂ ਤਾਂ ਹਾਂ ਹੀ ਸਮਝਾਂ। ਇਨਕਲਾਬ ਬੋਲੇ ਸੋ ਨਿਹਾਲ, ਆਮ ਆਦਮੀ ਪਾਰਟੀ।
ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ। ਇਹ ਬੀਬਾ ਜੀ ਕਹਿ ਰਹੇ ਨੇ, ਬੀਬਾ ਜੀ, ਮੈਂ ਨਹੀਂ ਕਹਿ ਰਿਹਾ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ, ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਹਿਰਾਂ ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਲੋਕੀ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। ਆ ਨਵੀਂ ਜੋੜੀ ਆ ਹੁਣ ਵਿੱਚ ਲਾਈਨ। ਲੋਕੀ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। ਲੈ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲੈ 4 ਜੂਨ ਨੂੰ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ।